ਮਾਸੀ ਸੁਣਾ।
ਇੱਧਰ ਹੀ ਆ।
ਇੱਧਰ ਹੀ ਆ ਜੀ।
ਹਾਂ।
ਉਹ ਨਾ ਪੰਮੀ ਕਹਿੰਦੀ ਪਹਿਲਾਂ ਤੁਸੀਂ ਤੋਗਾ ਵਾਲੇ ਖੜ ਜਿਓ, ਕਹਿੰਦੀ ਅਸੀਂ ਦੋ ਕੁ ਵਜੇ ਮੁੜਾਂਗੇ।
ਹਾਂ। ਅੱਛਾ, ਉਹ ਆਏ ਹੋਣਗੇ ਅੱਜ।
ਉਹ ਵੀ ਆਈ ਸੀ, ਹਾਂ।
ਠੀਕ ਆ।
ਉਹਦਾ ਕਿਹੜੇ ਦੋ, ਫਿਰ ਤੈਨੂੰ ਪਤਾ ਮਾੜੇ ਮਾੜੇ ਨਾਲ ਉੱਥੇ ਹੀ ਵਗ ਜਾਂਦਾ ਟਾਈਮ।
ਹੋਰ।
ਇੱਕ ਪੰਮੀ ਨੇ ਕਹਾ ਮੇਰੀ ਮਾਂ ਕਹਿੰਦੀ ਮੰਮੀ ਮੈਨੂੰ ਖੀਰ ਗੁੜ ਲੱਗ ਜੇ, ਉਹ
ਅੱਗੇ ਜਾਣਾ।
ਓਹੋ।
ਗੱਲ ਉਹ ਪਿੱਠ ਲਾ ਲਿਆ ਉਹਨੇ। ਹੁਣ ਵੀ ਮਸਾਂ ਨਿਕਲ ਗਏ ਮੈਂ ਆਪਣਾ, ਮੈਂ ਤਾਂ ਜਾਨੀ ਆ ਬੈਠੀ ਰਹੇ, ਮੈਂ ਤਾਂ ਗਾਹਾਂ ਵੀ ਜਾ ਕੇ ਮੁੜਨਾ ਘਰੇ।
ਠੀਕ ਆ। ਮੈਂ ਵੀ ਸੋਚਿਆ ਸੀਗਾ, ਮੈਂ ਕਿਹਾ ਤੋਗਵਾਲ ਨਾ ਖੜ ਗਏ ਹੁਣ ਹੋਰ ਤਾਂ ਨਹੀਂ ਕਿਤੇ ਨਾ।
ਇੱਕ ਅਸੀਂ ਘਰੋਂ ਹੀ ਗਿਆਰਾਂ ਸਵਾ ਗਿਆਰਾਂ ਵਜੇ ਵਾਂਗੂ ਤੁਰੇ।
ਅੱਛਾ।
ਹੂੰ। ਭੂਆ ਉੱਧਰ ਹੈ ਕੁਰੀ ਹੈ?
ਨਾ, ਭੂਆ ਤਾਂ ਉੱਧਰ ਹੈਗੀ। ਮੈਂ ਉਹਨਾਂ ਨੂੰ ਫੋਨ ਕਰਕੇ ਪੁੱਛਿਆ, ਹਾਂ, ਉਹ ਵੀ ਉੱਧਰ ਹੀ ਸੀਗੀ।
ਉਦੋਂ ਵੀ ਉੱਧਰ ਹੀ ਸੀ? ਅੱਛਾ ਅੱਛਾ।
ਮੈਂ ਫੋਨ ਕਰਕੇ ਪੁੱਛਿਆ, ਮੈਂ ਕਿਹਾ ਵੀ ਅ, ਆਏ ਨਹੀਂ ਹੈਗੇ? ਉਹ ਕਹਿੰਦੀ ਮੈਨੂੰ ਤਾਂ ਐ ਸੀ ਵੀ ਇੱਧਰ ਆਏ ਹੋਣਗੇ।
ਸਤਿ ਸ਼੍ਰੀ ਅਕਾਲ ਮਾਸੀ, ਹੋਰ ਠੀਕ ਆ?
ਹਾਂ, ਠੀਕ ਹੈ, ਤੂੰ ਦੱਸ ਠੀਕ ਹੈ?
ਠੀਕ ਹੈ ਜੀ, ਹਾਂ ਵਧੀਆ।
ਕਿਆ ਵੀ ਠੀਕ ਆ? ਜੋ ਸਰਾਈ ਦੂਰ ਹੋ ਗਿਆ ਹੈ, ਤੜਕੇ ਦਾ ਸੁਨੇਹਾ ਆਏਗਾ।
ਇਹ
ਇਹ ਤੁਹਾਡੇ ਮਾਰੇ ਬੈਠੇ ਨੇ ਕਿ ਕਹਿੰਦੀ ਆਉਣਗੇ
ਅੱਛਾ।
ਅੱਛਾ ਅੱਛਾ।
ਚੱਲ ਵੀ ਉਹਨਾਂ ਨੂੰ ਮਿਲ ਕੇ ਜਾਊ।
ਹੋਰ ਅਸੀਂ ਜਾਣਾ ਤੇ ਅਸੀਂ ਵਿੱਕੀ ਦੇ ਲੋਹਾਂ ਨੂੰ ਮਿਲ ਜੂ ਸਾਨੂੰ।
ਅਸੀਂ ਨਾ ਅਸੀਂ ਉਰੋਂ ਉਦੋਂ ਹਜੇ ਤੁਰੇ ਸੀ ਗਿਆਰਾਂ ਵਜੇ, ਤੇ ਕੁਸੇ ਜਵਾਕ ਹਜੇ ਹੌਲੀ ਹੌਲੀ ਲਿਆਉਂਦੇ ਨੇ, ਘੰਟੇ ਵਾਂਗੂ ਲੱਗ ਗਿਆ।
ਅੱਛਾ। ਹਾਂ।
ਛੁੱਟੀ ਕਰਕੇ ਨਾ।
ਫਿਰ ਮੈਂ ਨਾ ਹੀ ਤੂੰ ਹਜੇ ਚਲਾਉਣ ਸਿੱਖਦੀ ਨੇ ਨਾ, ਹੌਲੀ ਚਲਾਉਂਦੇ ਨੇ, ਇੰਨਾ ਤੇਜ਼ ਚਲਾਉਂਦੇ ਨਹੀਂ ਹੈਗੇ। ਫਿਰ ਤਾਂ ਕਰਕੇ ਉਹ ਕੁਛ ਉਹਨੇ ਪੰਮੀ ਨੇ ਕਹਿੰਦਾ ਕਹਿੰਦੀ ਪਹਿਲਾਂ ਖੜ ਜਿਓ, ਅਸੀਂ ਵੀ ਕਹਿੰਦੀ ਦੋ ਕੁ ਵਜੇ ਮੁੜਾਂਗੇ, ਕਹਿੰਦੀ ਪਾਣੀ ਪੂਣੀ ਦੇਖਣਾ ਕੁਲਵੀਰ ਨੇ ਜਾ ਕੇ। ਮੈਂ ਕਿਹਾ ਚੱਲ ਚੰਗਾ ਫਿਰ।
ਹਾਂ, ਹੋਰ ਸਾਰੇ ਉਧਰ ਪਰਿਵਾਰ ਠੀਕ ਹੈ ਪੁੱਤ?
ਹਾਂ ਠੀਕ ਨੇ, ਵਧੀਆ ਮਾਸੀ। ਭੈਣੇ ਸਾਨੂੰ ਤਾਂ ਕੱਲਾ ਪਾਣੀ ਪਾਣੀ ਲਿਆ ਦੇ,
ਕਿਉਂ, ਰੱਜ ਗਏ ਹੋ?
ਅਸੀਂ ਤਾਂ ਜਮਾ ਓਕੇ ਆ, ਬਸ ਤੂੰ ਬਹਿ ਜਾ, ਆ ਜਾ।
ਖੀਰ ਪੂੜੇ ਖਾ ਕੇ ਆਏ ਹੋਗੇ।
ਹੋਰ ਮੈਂ ਪਹਿਲਾਂ ਮੈਨੂੰ ਕਹਿੰਦੇ ਚਾਹ ਕਰ ਲਈ, ਮੈਂ ਕਿਹਾ ਨਾ ਬਸ ਸਾਨੂੰ ਕਾਸੇ ਦੀ ਲੋੜ ਨਹੀਂ, ਅਸੀਂ ਉੱਥੇ ਵੀ ਕੱਲਾ ਪਾਣੀ ਪਾਣੀ ਪੀਵਾਂਗੇ।
ਇਹ ਤਾਂ ਕੁੜੀ ਰਜਾ ਕੇ ਤੁਰੀ ਹੈ ਜੀ ਮਾਂ ਨੇ।
ਇੱਕ ਸਾਡਾ ਆਰਾਮਦਾਰੀ ਉਹ ਪੱਖਾ ਲਾ ਲੈਣੇ।
ਮੈਂ ਤਾਂ
ਇਹ ਵੀ ਆਏ ਕਿ ਹੋਏ ਨੂੰ ਰੋਟੀ
ਨਾ ਇੱਥੇ ਦੂਰ ਦਾ ਧਰ ਕੇ ਪੱਖਾ ਲਾ ਲਿਆ ਕਰੋ।
ਪੱਖੇ ਨਾਲ ਫਿਰ ਬੈਠ ਜਾਂਦਾ।
ਪੱਖੇ ਨਾਲ ਗੈਸ ਤਾਂ ਅੱਧੇ ਅੱਧੀ ਮੱਚੀ ਹੋਈ ਜਾਂਦੀ ਆ।
ਸਤਿ ਸ਼੍ਰੀ ਅਕਾਲ। ਤੂੰ ਕਿਵੇਂ ਤਾਂ ਉਤਰੇ ਆ ਦੂਜੀ?
ਇਹ ਤਾਂ ਸਹੇਲੀ ਹੈ ਤੇਰੀ ਇੱਕ।
ਦੂਜੀ ਮੇਰੇ ਲਾ ਪੁੱਤ ਵੀਰ ਹੈਗਾ ਹੈ ਮਿਲਦੀਆਂ ਨੀ।
ਅੱਛਾ ਨਹੀਂ, ਉਹ ਤੁਹਾਡੇ ਆਏ ਵਧੀਆ ਪਰ ਤੁਸੀਂ ਘਰੇ ਚਾਰ ਪਾ ਲੈਂਦੇ ਹੋ ਹਨਾ?
ਹਾਂ, ਹਜੇ ਅਸੀਂ ਆਹ ਝਾੜ ਦੇਖ ਕੇ ਵਾਢਾ ਨਾ
ਉਧਰ ਕੁਲਦੀਪ ਨੇ ਵੀ ਅੰਦਰ ਹੀ ਬਾੜਿਆ।
ਹਾਂ, ਉਹਨਾਂ ਨੇ ਵੀ ਅੰਦਰ ਹੀ ਹੈ।
ਵਾਢਾ ਸੀ ਝਾੜ ਨੂੰ ਦੇਖ ਕੇ, ਦੇਖ ਸਾਡੀ ਬਾੜੀ ਚ ਕੱਖ
ਹਾਂ ਭੈਣੇ ਕੀ ਕਰੇ ਹੁਣ ਤਾਂ ਇਹ ਤਾਂ ਹੀ ਹੋ ਜਾਂਦੇ ਨੇ।
ਪਹਿਲਾਂ ਤਾਂ ਬਥੇਰੀ ਲੱਗੀ ਸਬਜ਼ੀ, ਮਿਰਚਾਂ ਦੇ ਭਰੇ ਪਏ ਨੇ ਬੂਟੇ ਮਿਰਚਾਂ
ਮਿਰਚਾਂ ਤਾਂ ਬਣਾਈ ਲੱਗੀਆਂ ਪਈਆਂ ਹੁਣ।
ਆ ਜਾਮਣ ਐਡੀ ਕੁ।
ਦੇ ਜਾਮਣ। ਹਾਂ,
ਦਸ ਕੁ ਜਾਮਣਾ ਲੱਗੇ ਪਏ।
ਚੱਲ ਸ਼ੁਰੂਆਤ ਹੋ ਗਈ, ਗਾਹਾਂ ਨੂੰ ਵੱਧ ਲੱਗ ਜਾਣਗੀਆਂ।
ਗਾਹਾਂ ਨੂੰ ਲੱਗਣਗੀਆਂ, ਗਾਹਾਂ ਨੂੰ ਲੱਗਣ ਹੈ।
ਉਹ ਸਾਡੇ ਮੱਝੇ ਨੇ।
ਮੇਰਾ ਗੋਹਾ ਕੂੜਾ ਪਿਆ ਸਿੱਟਣ ਵਾਲਾ,
ਆ ਮੱਝਾਂ ਦਾ
ਵਿੱਚ ਹੀ ਰੂੜੀ ਵਿੱਚ ਹੀ ਵੜ। ਮੈਂ ਤਾਂ ਸੜਕ ਤੇ ਤਾਂ ਕੀ ਆ, ਮੈਂ ਪੰਜ ਦਸ ਦਿਨਾਂ ਬਾਅਦ ਨਿਕਲਾਂ, ਮੈਂ ਤਾਂ ਨਿਕਲਦੀ ਨਹੀਂ ਜਾ, ਮੈਂ ਤਾਂ ਇੱਧਰ ਹੀ ਰਹਿਣੀ ਆ, ਬਸ ਇੱਧਰ ਹੀ ਰਹਿਣੀ ਆ ਜੀ।
ਤੇਰਾ ਕੰਮ ਹੀ ਇੱਧਰ ਸੜਕ ਤੇ ਨਿਕਲ ਕੇ ਕਿਤੇ ਕੀ ਕਰੇਂਗੀ?
ਮੱਛਰਦਾਨੀ ਲਾ ਦਾਂ, ਕੂਲਰ ਲੱਗ ਜੂ, ਰਾਤ ਨੂੰ ਆਰਾਮ ਨਾਲ ਲੱਗਿਆ ਰਹਿਣਾ।
ਚੱਲ
ਔਰ ਨਮਾ ਕੇ ਫੇਰ ਗੋਹਾ ਸਿੱਟ ਕੇ ਨਮਾਉਂਗੀ, ਧਾਰ ਚੋਕ ਬਸ ਮੱਛਰਦਾਨੀ ਤੇ।
ਸਾਡੇ ਤਾਂ ਪਿੰਦਰ ਦੀ ਡਿਊਟੀ ਹੈ ਨਵਾਉਣ ਨਵਾਉਣ ਤਾਂ ਸਾਢੇ ਪੰਜ ਵਜੇ ਨੂੰ ਮੱਛਰਦਾਨੀ ਦੱਬ ਕੇ ਓਕੇ ਕਰ ਦਿੰਦਾ ਕੰਮ।
ਮੈਂ ਸਵਾ ਸੀ ਸਾਢੇ ਛੇ ਵਜੇ ਨੂੰ ਕਰ ਦਿੰਦੀ,
ਇੱਕ ਧਾਰ ਆ ਹਜੇ ਤਾਂ
ਇਹ ਤਾਂ
ਤੁਹਾਡੇ ਖੇਤ ਕਰਕੇ ਉਹ ਆ ਨਾ।
ਵੀ।
ਸਾਡੇ ਮੱਛਰ ਵਾਲਾ ਆ ਜਾਂਦਾ, ਫਿਰ ਉਹ ਤੋਂ ਪਹਿਲਾਂ ਪਹਿਲਾਂ ਦੱਬ ਦਿੰਦੇ ਹਾਂ ਅਸੀਂ।
ਹਾਂ, ਸਾਡੇ ਹਜੇ ਵੀਹ ਦਿਨ ਲੈਣਗੀਆਂ ਮੈਸਾਂ, ਵੀਹ ਦਿਨਾਂ ਨੂੰ ਸੁੱਭਣਗੇ ਤਾਂ ਮੱਛਰ ਘੱਟ ਜੂ।
ਹਾਂ, ਠੰਡ ਹੋ ਜੂ ਨਾਲੇ ਉਦੋਂ ਨੂੰ ਮਾੜਾ ਜਿਹਾ, ਹਾਂ ਫਿਰ ਮੱਛਰਦਾਨੀਆਂ ਚੱਕੀਆਂ ਜਾਣਗੀਆਂ।
ਹਾਂ ਹਾਂ,
ਕਹਿੰਦੀ ਡਰ ਲੱਗੀ ਹੈ ਲੋਕਾਂ ਨੂੰ ਚਾ ਚੜਦਾ।
ਨਹੀਂ, ਮੈਂ ਤਾਂ ਇੱਕ ਦਮ ਜਾ ਆ ਗਿਆ ਇੰਨੇ, ਪਰ ਸੁਨੇਹਾ ਉੱਠ ਕੇ ਧਾਰਾਂ ਚੋਣੀਆਂ ਬਾਲੀਆਂ ਔਖੀਆਂ ਲੱਗਦੀਆਂ।
ਹਾਂ, ਹੋਰ ਸੋਚ ਲੱਗ ਜਾਂਦੀ ਹੈ। ਹੂੰ ਹੁਣ ਫਿਰ ਦ- ਦੁੱਧ ਹੈਗਾ?
ਇੱਕ
ਇੱਕ ਦਿੰਦੀ ਆ ਔਰ ਜਿੱਦੇ ਬੂਟੇ ਕੇ ਖੰਡ ਪਾੜਤੀ ਉਦੋਂ ਸੂਈ ਆ।
ਹੂੰ ਹਾਂ, ਚੱਲ ਐਂ ਵੀ ਚਾਹ ਪਾਣੀ ਤਾਂ ਬਣੀ ਜਾਂਦਾ।
ਨਾ ਚਾਹ ਪਾਣੀ ਕਿਉਂ, ਸੁੱਖ ਨਾਲ ਡੈਰੀ ਚ ਵੀ ਪਾਉਣੇ ਆ, ਵਧੀਆ ਦਿੰਦੀ ਆ ਮੈਂ ਦੁੱਧ।
ਹੋਰ ਸਤਿ ਸ਼੍ਰੀ ਅਕਾਲ, ਕਿਵੇਂ ਆ ਗੁਰਮਨ? ਠੀਕ ਹੈ।
ਇੱਕ ਡੰਗ ਦਾ ਬਣਾ ਲੈਂਦੇ ਆ।
ਇੱਕ ਡੰਗ ਦਾ ਰੱਖ ਲੈਣ।
ਆ ਗਈ ਹੁਣ ਲਾਈਟ ਆਈ ਨਹੀਂ ਹੁਣ ਤਾਂ ਪਹਿਲਾਂ ਬਾਕੀ ਚ ਜਾਣਾ ਫਿਰ।
ਆ ਗਈ। ਆ ਗਈ। ਇੱਥੇ ਮੰਜਾ ਬਸ ਹੁਣ ਇੱਥੇ ਬਹਿ ਜਾਂਗੇ, ਆ ਪੱਖਾ ਲਾ ਲਾਂਗੇ, ਉਧਰ ਬੰਦ ਕਰ ਲਾਂਗੇ।
ਹਾਂ, ਚੱਲ ਐਂ ਸਹੀ ਹੈ।
ਰੋਟੀ ਰੋਟੀ ਦੇ ਖਾ ਲਾਂਗੇ ਲੈ ਕੇ।
ਰੋਟੀ ਇੱਥੇ ਆ ਪੱਖੇ ਥੱਲੇ ਖਾ ਲਾਂਗੇ।
ਵਧੀਆ ਭੈਣੇ, ਚਲੋ ਜਿਹੜੇ ਟਾਈਮ ਪਾਸ ਹੋ ਗਿਆ।
ਲੋ ਜੀ, ਬੀਬੀ ਦੀ ਪਤੀ ਨੂੰ ਹੈ ਰਾਜਵਿੰਦਰ ਸੰਧਾਰਾ ਲੈ ਕੇ ਆਈ ਹੈ ਬੀਬੀ ਦਾ।
ਅੱਜ ਇਹ ਮੈਂ ਐ ਵੀ ਦੱਸਦੀ ਨਹੀਂ, ਮੇਰੇ ਕੋਲੋਂ ਮੁੜ ਆਉਂਦੀ ਆ ਆਪਦੀ ਭੈਣ ਕੋਲ ਜਾ ਕੇ, ਮੇਰੇ ਕੋਲੇ ਨਹੀਂ ਆਉਂਦੀ। ਮੈਂ ਫੇਰ ਵੀ ਆ ਗਈ।
ਦੇਖ ਲੈ, ਦੇਖ ਲੈ, ਦੇਖ ਲੈ, ਮੇਰਾ ਦੇਖ ਲੈ।
ਮੈਂ ਮਿਹਣਾ ਲੈ ਕੇ ਜਾਊਂ।
ਲਾਂਬਾ।
ਜੇ ਇੱਕ ਦਿਨ ਇੱਕ ਕੇਰਾ ਮੁੜ ਆਈਏ ਨਾ, ਫਿਰ ਨਾ ਇੰਨਾ ਹੋਵੇ ਨਾ, ਇੱਕ ਕਈ ਵਾਰੀ ਟਾਈਮ ਹੁੰਦਾ, ਕਈ ਵਾਰੀ ਨਹੀਂ ਵੀ ਹੁੰਦਾ ਹਨਾ।
ਲਾਂਬਾ ਹੈ ਬਾਈ। ਮੈਂ ਦੇਖ ਲਾ ਛੇ ਵਜੇ ਵਾਲੇ ਹੋ ਰਹੇ ਨੇ, ਹਜੇ ਬੈਠੀ ਆ ਤੇਰੇ ਕੋਲੇ ਆਈ ਆ।
ਹਾਂ, ਦੇਖ ਲੈ।
ਹੋਰ ਨਾ ਕੁੜੇ, ਐ ਨਾ ਕਰਿਆ ਕਰ, ਹਜੇ ਤਾਂ ਸਾਡੀ ਭੂਆ ਬੈਠੀ ਐ।
ਨਹੀਂ, ਕੀ ਕਰੀਏ, ਵੀ ਕੰਮ ਹੀ ਦਾ। ਭੂਆ ਤਾਂ ਬੈਠੀ ਆ,
ਹੈਂ, ਫੇਰ ਤਾਂ ਚੱਲ ਦੇਖ ਲਾ, ਅਸੀਂ ਘੰਟੇ ਜਾਵਾਂਗੇ, ਹੌਲੀ ਹੌਲੀ ਜਵਾਕ ਲੈ ਕੇ ਜਾਣਗੇ, ਹੱਥ ਨੇ ਫਿਰ ਬਾਹਲਾ ਜਾਮ ਹੋ ਜਾਊਗਾ ਗੱਡੀ।
ਬਹਿ ਜਾਵਾਂ। ਚੱਲ ਠੀਕ ਆ ਫਿਰ।
ਹੋਰ ਚੱਲਦੇ ਆ ਫਿਰ ਉਧਰ, ਸਾਡਾ ਬੱਚਾ ਸੁੱਤਾ ਪਿਆ ਇੱਕ ਰਾਜ ਕਣੀ, ਪੰਮੀ ਦੀ ਕੁੜੀ।
ਕੌਣ? ਅੱਛਾ ਠੀਕ, ਛੁੱਟੀ ਕਰਕੇ ਆ, ਫਿਰ ਉਹ ਸਕੂਲ ਲੱਗ ਰਿਹਾ ਨਾ।
ਮੈਂ ਕਹਿੰਦਾ ਸੌ ਜਾਣ ਦੇ, ਸੌਂਗੀ। ਉਹ ਭੈਣੇ ਸੁਨਾਮ ਜਾਂਦੀ ਆ, ਉਹ ਤਾਂ ਇੱਧਰ ਹੀ ਆ ਜਾਂਦੀ ਜਦੋਂ ਜਦੋਂ, ਪਰ ਮੈਨੂੰ ਵੀ ਦਿੰਦੀ ਆ।
ਲੈ ਭਾਈ, ਜਵਾਕਾਂ ਦੇ ਸਾਰੇ।
ਨਾ ਭੈਣੇ, ਐ ਨਾ ਕਰ, ਭੂਆ ਘੱਟ ਦੇ ਦੇ। ਮੈਂ ਤਾਂ ਉਹਨੇ ਤਾਂ ਲਾ ਕੇ ਨਹੀਂ ਆਉਂਦੀ ਜਿੰਨੇ ਤੁਸੀਂ ਮੈਨੂੰ ਭਰਾਏਂਗੇ ਵਗ।
ਫੇਰ ਕੀ ਹੋ ਗਿਆ? ਪਤਾ ਨੀ ਕਿਵੇਂ ਆ ਗਈ ਹੁਣ।
ਚੰਗਾ ਭੈਣ,
ਲੈ ਭੈਣੇ, ਹੁਣ ਤੂੰ ਮੁੜੇਂਗੀ ਨਹੀਂ, ਹੁਣ ਤੈਨੂੰ ਬਾਹਲਾ ਜ਼ਿਆਦਾ ਜਲੀਲ ਕਰ।
ਵਧੀਆ ਲੱਗੀ ਮੈਨੂੰ। ਕੁਛ ਮਰਜ਼ੀ ਕਰੀ ਚੱਲੋ ਹਨਾ। ਉਹ ਮੈਂ ਤਾਂ ਮੈਂ ਤਾਂ ਕਿਸੇ ਦਾ ਕੁਛ ਉਹ ਕਰਦੀ ਨਹੀਂ, ਇੱਧਰਲੇ ਕੰਨ ਚ ਪਾਇਆ, ਇੱਧਰਲੇ ਚ ਕੱਢਿਆ।
ਤਾਂ ਹੀ ਤਾਂ ਤੈਨੂੰ ਕਹੀ ਜਾਂਦੇ ਆ ਜੇ ਤੂੰ ਕੱਢਦੀ ਨਹੀਂ।
ਨਾ ਮੈਂ ਕਿਸੇ ਨੂੰ ਗੁੱਸਾ ਕਰਾਂ, ਨਾ ਮੈਂ ਕਿਸੇ ਦਾ ਗੁੱਸਾ ਕਰਾਂ।
ਨਹੀਂ,
ਇੱਕ ਮੌਕਾ ਟਾਈਮ ਹੁੰਦਾ, ਇੱਕ ਮੌਕਾ ਟਾਈਮ ਹੁੰਦਾ ਵੀ ਨਹੀਂ ਹਨਾ।
ਤਾਂ ਹੀ ਤਾਂ ਤੈਨੂੰ ਤਾਂ ਹੀ ਕਹੀ ਜਾਂਦੇ ਆ, ਹੋਰ ਨੂੰ ਨਹੀਂ ਕਹਿੰਦੇ।
ਹਾਂ, ਮੈਂ ਤਾਂ ਐਵੇਂ ਗੁੱਸਾ ਕਰਦੀ ਨਹੀਂ ਭੈਣੇ।
ਚੱਲ ਭੈਣੇ,
ਚਲ ਵਧੀਆ ਜੀ ਆਇਆਂ ਨੂੰ।
ਤਾਂ ਹੀ ਤੂੰ ਲਿੱਸੀ ਨਹੀਂ ਹੈਗੀ, ਮੋਟੀ ਮੇਰੇ ਵਾਂਗੂ ਮੋਟੀ ਐ।
ਚੰਗਾ ਪੁੱਤ। ਹੋਰ ਪਰ ਬਾਹਲਾ ਮੱਚੂ ਮੱਚੂ ਕਰਕੇ ਮੱਚੀ ਜਾਵਾਂ, ਵਿੱਚ ਖੂਨ ਘਟੀ ਜਾਊ
ਮੈਨੂੰ ਪਹਿਲਾਂ ਪੰਮੀ ਗਈ ਸੱਚੀ, ਮੈਨੂੰ ਆ ਪਹਿਲਾਂ ਫੱਫੜ ਕਹਿੰਦਾ ਸੀ, ਕਹਿੰਦਾ ਕੁੜੀ ਕਹੇ ਜਿਹੀ ਹੋ ਰਹੀ। ਮੈਂ ਤਾਂ ਜਦੋਂ ਮੈਂ ਸੁਣਦੇ ਮੈਂ ਦੋ ਕਿਲੋ ਵਜ਼ਨ ਵਧਾ ਗਈ ਉਹਦੇ ਦੀ।
ਫੇਰ।
ਕਿਉਂ ਪਹਿਲਾਂ ਮੁੱਲਾਂ ਦਾ ਦੁੱਧ ਕਿੱਥੇ ਖਾਦਾ ਪੀਤਾ ਜਾਂਦਾ ਸੀ।
ਹੋਰ ਨਾ ਭੈਣੇ, ਥੋੜੇ ਦੁੱਧ ਨਾਲ ਕਿੱਥੇ ਖਾ।
ਚੰਗਾ ਗੁਰਮਨ ਆ ਗਈ ਭੂਆ, ਮੈਂ ਤਾਂ ਪਹਿਲਾਂ ਯਾਦ ਕਰਕੇ ਹਟੀ ਸੀ, ਮੈਂ ਕਿਹਾ ਉਹ ਭੂਆ ਆ ਗਈ।
ਹਾਂ।
ਸਤਿ ਸ਼੍ਰੀ ਅਕਾਲ ਭੂਆ, ਹੋਰ ਕੀ ਹਾਲ ਹੈ?
ਪਹੁੰਚ ਗਏ, ਪਹੁੰਚ ਗਏ।
ਹਾਂ, ਵਧੀਆ ਆ।
ਕਈ ਦਿਨਾਂ ਦੀ ਗਈ ਹੋਈ ਸੀ।
ਇਹਨਾਂ ਨੇ ਪਹਿਲੀ ਯਾਦ ਕਰਿਆ, ਕਹਿੰਦੀ ਉਹ ਭੂਆ ਨਹੀਂ ਹੈਗੀ।
ਹੋਰ ਮੈਂ ਕਿਹਾ ਆਂਦਾ ਮਿਲਣਾ ਦੀ ਉਹਨੂੰ ਭੂਆ ਨੂੰ।
ਮੈਂ ਤਾਂ ਫਿਰ ਆ ਗਈ ਜੇ ਤਾਂ
ਪਹੁੰਚ ਗਏ ਭਾਈ, ਪਹੁੰਚ ਗਏ।
ਹੁਣੀ ਆਈਆਂ ਭੂਆ?
ਹੁਣੀ ਆਈ ਹਾਂ।
ਪਹੁੰਚ ਗਏ ਹੋਰ ਕਰ ਹੀ ਲੈਂਦਾ ਕੁਲਦੀਪ ਹੌਲੀ ਹੌਲੀ ਇਕੱਠੇ ਸਾਰਿਆਂ ਨੂੰ।
ਕੁਲਦੀਪ ਆਹ ਗੈਸ ਸਿਲੰਡਰ ਚੱਕ ਕੇ ਆਈ ਕਹਿੰਦਾ।
ਸਿਲੰਡਰ ਕਹਿੰਦੇ ਅੰਦਰ ਪਿਆ ਸੀ, ਮੈਂ ਸਾਨੂੰ ਕੀ ਪਤਾ ਕਸਟਮਰ ਉਹੀ ਲਾ ਕੇ ਦੇਤਾ ਰਾਤ।
ਦੱਸਿਆ ਸੀ।
ਹਾਂ।
ਖਾ ਲਈ ਉਹ?
ਭੁੱਲ ਗਈ ਪੁੱਤ।
ਚਲੋ ਫਿਰ ਚੱਲੀਏ, ਪੰਜ ਵੱਜ ਗਏ।
ਬੰਦਾ ਛੱਡ ਕੇ ਆਇਆ ਭੂਆ ਮੈਸਾਂ ਦੇ ਘਰੇ।
ਜਾਂ ਲੱਸੀ ਸਾਰ ਲੈਣੀ, ਇੱਕ ਗਲਾਸ ਲੈ
ਅੱਜ ਐ
ਅੱਜ ਘਰੇ ਸੀ
ਲੈਣੀ।
ਰੋਟੀ ਨਹੀਂ ਬਣਾਉਣੀ ਉਹਨੇ, ਮੈਸਾਂ ਤਾਂ ਸਾਂਭ ਲਓ।
ਉਹ ਉੱਠ ਖੜਿਆ ਤੂੰ ਹੈਂ?
ਆ ਜਾ ਪੁੱਤ।
ਸਤਿ ਸ੍ਰੀ ਅਕਾਲ। ਨੀਂਦ ਲੱਗ ਗਈ ਨੇ ਤਾਂ ਸਾਰੀ।
ਇਹ ਕਿਹਦਾ ਜਵਾਕ ਹੈ?
ਇਹ ਭੈਣ ਦੀ ਕੁੜੀ ਐ ਮਾਸੀ, ਹਾਂ ਭੂਆ ਇਹ।
ਪਹਿਲਾਂ ਮੈਂ ਕਹਿੰਦੀ ਸੀ ਹੁਣ ਕੌਣ ਬਿਠਾਣਾ
ਲੈ ਗਈ ਰੀਤ?
ਹਾਂ ਜੀ।
ਨਹੀਂ ਲੱਗਦਾ, ਪਤਾ ਹੀ ਨਹੀਂ ਲੱਗਿਆ ਹੋਏ।
ਲੈ ਪਾਣੀ ਲੈ, ਪਾਣੀ ਦੇ ਦੇ ਪੁੱਤ।
ਉਹ ਤੇਰੀ ਆ ਹਨਾ?
ਹੈਂ?
ਇਹ ਤੇਰਾ ਬੇਟਾ ਹੈ?
ਹਾਂ ਕੁੜੀ ਹੈ।
ਆ ਕੁਰਸੀ ਲਾ ਦਿੱਤੀ, ਬਹਿ ਜਾ ਪੁੱਤ।
ਇੱਕ ਆਪਾਂ ਨੂੰ ਆ ਕੈਮਰਿਆਂ ਦਾ ਇਹ ਪੰਗਾ ਲੱਗਿਆ।
ਪੰਗਾ ਦਾ ਕਾਹਦਾ ਹੈ?
ਹੋਰ ਕੰਮ ਹੋਵੇ ਨਾ ਹੋਵੇ, ਪਹਿਲਾਂ ਇਹ ਸ਼ੁਰੂ ਕਰਨਾ ਪੈਂਦਾ।
ਹਾਂ, ਗੱਲ ਸਹੀ ਹੈ।
ਅਸੀਂ ਸੋਚ ਲੱਗ ਜਾਂਦੀ ਹੈ ਵੀ ਕੱਲ ਨੂੰ ਕੀ ਕਰਾਂਗੇ। ਹੈ ਭੈਣੇ, ਤੈਨੂੰ ਵੀ ਇਹੀ ਹੁੰਦਾ?
ਸਾਰਿਆਂ ਨੂੰ ਇਹੀ ਕੁਛ ਹੁੰਦਾ ਹੈਗਾ।
ਮੈਂ ਤਾਂ ਜਿੱਦੇ ਸੂਟਾਂ ਵਾਲੇ ਕਮਰੇ 'ਚ ਵੜਿਆ ਨਹੀਂ ਜਾਂਦਾ, ਗਰਮੀ ਬਾਹਲੀ ਹੁੰਦੀ ਹੈ।
ਹੁਣੀ ਆਈ ਆ ਹਰਦੀਪ। ਇਹ ਸੀ
ਹੁਣੀ ਆਈਆਂ, ਹਾਂ, ਜਗਦੀਪ ਛੱਡ ਕੇ ਗਿਆ
ਵਗ ਗਿਆ।
ਹੋਰ
ਅੱਜ ਕਿਤੇ ਲੰਘ ਗਿਆ, ਅਗਲੇ ਸਾਲ
ਹੈਗਾ ਬਾਈ
ਬਸ ਹੁਣ ਤਾਂ ਲੰਘ ਗਿਆ।
ਵਗ।
ਚੱਲ ਵਧੀਆ, ਆਹ ਲੱਗੀਆਂ ਹੋਈਆਂ ਪੁੱਤ।
ਤੁਸੀਂ ਪੀਓਗੇ ਪਾਣੀ?
ਹੂੰ।
ਹਾਂ, ਜੀ ਲੱਗਿਆ ਰਹਿੰਦਾ ਹੈ। ਨਾ ਲੜਾਈ ਤੋਂ ਬਚੀਆਂ,
ਕਿਸੇ ਦੀ ਚੁਗਲੀ ਚਾਗਲੀ ਸੁਣਨ ਦਾ ਟਾਈਮ ਹੀ ਨਹੀਂ ਲੱਗਦਾ, ਥੱਕ ਕੇ ਆ ਕੇ ਫਿਰ ਪੈ ਜਾਂਦੇ ਆ, ਫਿਰ ਉੱਠ ਕੇ ਫਿਰ।
ਆਪਦੇ ਹੀ ਘਰੇ ਗੱਲ ਹੁੰਦੀ।
ਲੜਾਈਆਂ ਤੋਂ ਬਚਿਆ ਵਧੀਆ, ਆਪਦਾ ਘਰੇ ਕੰਮ ਕਰੀ ਜਾਵੇ ਨਾ ਜੀ ਲੱਗਦਾ
ਕਿੱਥੋਂ ਸਾਨੂੰ ਇੱਕ ਦੂਜੇ ਨੂੰ,
ਕੌਣ ਕਰਦਾ ਚੁਗਲੇ
ਹੈ।
ਇਹ ਵੀ ਮੈਂ ਵੀ
ਕੌਣ ਕਰਦਾ?
ਹਾਂ, ਹੋਰ।
ਆਪਸ ਚ ਬਿਜੀ ਰਹਿੰਦੇ ਆ, ਮਸਾਂ ਇਕੱਠੇ ਹੁੰਦੇ ਆ।
ਹੂੰ।
ਜਾਂ ਤਾਂ ਇਹ ਉੱਧਰ ਜਾ ਰਹਿੰਦੀਆਂ ਜਾਂ ਫਿਰ ਇੱਥੇ ਬਹਿ ਨੇ ਆ ਕੇ ਘੜੀ ਘੰਟਾ।
ਹੋਰ।
ਮੈਨੂੰ ਰੁਪਿੰਦਰ ਕਹਿੰਦੀ ਨਹੀਂ ਤੂੰ ਮੇਰਾ ਕਦੇ ਨਹੀਂ ਭੈਣੇ ਪਹਿਲੀ ਵਾਰ ਚ ਫੋਨ ਚੱਕਿਆ। ਮੈਂ ਕਿਹਾ ਤੂੰ ਪੁੱਠੇ ਟਾਈਮ ਲਾਉਂਦੀ ਹੁੰਦੀ ਆ, ਉਦੋਂ ਮੈਂ ਕਿਤੇ ਰੁੱਝੀ ਖੜੀ ਹੁੰਦੀ ਆ। ਪਹਿਲੀ ਵਾਰ ਫੋਨ ਚੱਕਾਂਗੇ ਮੈਂ ਉਹ ਲਾਉਂਦੀਆਂ ਨੇ ਦਸ ਗਿਆਰਾਂ ਵਜੇ ਵਿਹਲੀਆਂ ਹੋ ਕੇ, ਉਦੋਂ ਮੈਂ ਜਾਂ ਬਾਜ਼ਾਰ 'ਚ ਹੁੰਦੀ ਆ ਜਾਂ ਕਿਤੇ ਸੂਟਾਂ ਵਾਲੇ ਖੜੀ ਕੋਲ ਖੜੀ ਹੁੰਦੀ ਆ, ਬਸ ਐਂ ਹੋ ਜਾਂਦਾ।
ਦਸ ਗਿਆਰਾਂ ਵਜੇ ਤਾਂ ਆਪਦਾ ਕੰਮ ਉਲਝਿਆ ਹੁੰਦਾ ਕਹਿੰਦੇ।
ਹੂੰ।
ਲੈ, ਹਾਏ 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 ਹਾਏ, ਐਡੀ ਬਰਸੀ
ਚੱਲੀਏ ਪੁੱਤ।
ਜਾਣਾ ਹੋਏ ਰਹਿਣਾ ਨਹੀਂ ਹੈਗਾ।
ਚਾਹ ਪੀ ਕੇ ਸੁੱਤੀ ਤੀ ਰੱਜ ਕੇ, ਤਾਂ ਕੱਪ ਚਾਹ ਦਾ ਪੀ ਲਿਆ।
ਚਾਹ ਹੋਰ ਬਣਾ ਲੈਣੇ ਭਾਈ ਹੈ ਥੋੜੀ ਜੀ ਤੁਹਾਨੂੰ ਬਣਾਵਾਂ?
ਚਾਹ ਪੀਣੀ ਹੈ ਹੁਣ? ਕਿਆ ਮੈਂ ਸਕੂਲ ਜਾਣਾ ਬਸ। ਨਾ ਭੈਣੇ ਬਸ, ਸਾਡੇ ਤਾਂ ਹੁਣ ਖੀਰ ਪੂੜੇ ਮਾੜਾ ਜਿਹਾ ਹੇਠਾਂ ਹੋ ਗਏ।
ਹੇਠਾਂ ਹੋ ਗਏ। ਚਾਹ ਨੇ ਉੱਥੇ ਬਣਾਏ ਹੋਣਗੇ ਤੋਗੋਵਾਲ।
ਖਾ ਕੇ ਆਈ ਅੱਜ।
ਦੋਗਾ ਲਗਾ ਕੇ ਆਇਆ ਮੈਂ ਤਾਂ, ਮਾਸੀ ਵੀ ਲੇਟ ਕਰਾਤੀ ਹੈ ਵਿਚਾਰੀ।
ਤਾਂ ਹੀ ਤਾਂ ਸਾਰਾ ਦਿਨ ਉੱਥੇ ਕੱਢਿਆ ਨੇ।
ਮੈਨੂੰ ਕਹਿੰਦੀ ਮੈਂ ਲੇਟ ਹੋਈ ਨਹੀਂ, ਕਹਿੰਦੀ ਪਤਾ ਨਹੀਂ ਕਦੋਂ ਕੋ ਜਾਣਗੇ। ਮੈਂ ਕਿਹਾ ਕੋਈ ਨਾ, ਹਜੇ ਉਹਨੇ ਵੀ ਜਾ ਕੇ ਚੁੱਲ੍ਹੇ ਦਾ ਕਰਨਾ ਸਾਰਾ।
ਮੈਂ ਸਾਰਾ ਹੀ।
ਹੋਰ ਮੈਂ ਜਮੀ ਔਖੀ ਇਹਨਾਂ ਦੇ ਨਾਲ ਹੀ ਪਹਿਲਾਂ ਮੈਂ ਸੌ
ਅੱਛਾ, ਤੁਸੀਂ ਇਹਨਾਂ ਦੇ ਨਾਲ ਹੀ ਜਾਣਾ?
ਆਪਣੀ ਮਾਸੀ ਵੀ ਅੱਜ ਆ ਗਈ, ਸ਼ੁਕਰ ਹੈ ਨਾ ਆ ਗਈ।
ਗੁਰਦੁਆਰੇ ਫੋਨ ਕਰਿਆ, ਕਹਿੰਦਾ ਤੁਮ ਮੈਂ ਕਹਿੰਦਾ ਮੈਂ ਆਉਣਾ।
ਬੜਾ ਔਖਾ ਹੋਇਆ ਪਿਆ ਸੀ, ਇੱਕ ਤਾਂ ਜੀਰੀ ਵਾਲੇ ਦਾ ਕੰਮ ਚੱਲਦਾ ਸੀਗਾ, ਇੱਕ ਮਾਸੀ ਦੇ ਭਾਈ ਤੇ ਮਾਸੀ ਦਾ ਭਤੀਜਾ ਬਾਹਰ ਗਿਆ, ਉਹਨਾਂ ਨੂੰ ਚੜਾਉਣ ਗਏ ਹੋਏ ਸੀਗੇ।
ਮੈਨੂੰ ਤਾਂ ਆਪ ਨੂੰ ਵੀ ਆਉਂਦਾ ਸੀ ਗੱਲ
ਕਿਹੜਾ ਵਗ ਗਿਆ?
ਸਰਨ ਇਹ ਹੀ ਰਹਿੰਦਾ ਸੀ।
ਅੱਛਾ, ਚੱਲ ਵਧਾਈਆਂ ਤੈਨੂੰ ਹੁਣ ਨਾ ਉਹ ਤਿੰਨ ਮਹੀਨੇ ਖਾਤਰ ਤਾਂ ਊਂ ਜਮੀ ਜਿਵੇਂ ਜਵਾਕ
ਹੁਣ ਆਪਾਂ ਰਿਸ਼ਤੇਦਾਰ ਸਾਰੇ ਇਕੱਠੇ ਹੀ ਜਾਣਗੇ, ਤੋਗੋ ਵਾਲੀ ਤੋਗੋ ਵਾਲੀ ਸਾਰੇ ਇਕੱਠੇ ਹੋ ਗਏ, ਹੁਣ ਇੱਕ ਗੱਡੀ 'ਚ ਵਗ ਜਾਣਗੇ।
ਦੇਖੋ, ਉਹ ਹੁਣ ਗਾਹਾਂ ਕਿਸਮਤ ਤੇ ਬੰਦੇ ਹਨਾ, ਕਿਵੇਂ ਕਰੂਗਾ ਭਾਈ, ਮੈਂ ਤਾਂ ਨਹੀਂ ਆਏ ਪਤਾ।
ਜਾਂਦੇ ਨੇ ਵੀ ਵੀਜ਼ਾ ਕਿੰਨਾ ਲੱਗ ਗਿਆ ਨਾ ਵੀ ਇੱਕ ਤਾਂ ਦੇਖ ਬਾਈ ਹੁਣੀ ਮੁੜੇ ਤਿੰਨ ਮਹੀਨੇ ਬਾਅਦ ਵੀ ਆਏ ਵੀ।
ਨਹੀਂ, ਉਹ ਬਾਈ ਉਹ ਤਾਂ ਆਪਦੀ ਮਰਜ਼ੀ ਨਾਲ ਮੁੜਿਆ।
ਇਹ ਵੀ ਇਹ ਆਏ ਕਹਿੰਦੇ ਵੀ ਲੋਕ ਕੰਮ ਜਾਂਦੇ ਨੇ
ਬਾਈ ਹੋਰਾਂ ਨੇ ਦਸ ਸਾਲਾਂ ਲੱਗਿਆ ਹੋਇਆ ਗੱਲ ਕਰ, ਉਹ ਤਾਂ ਬਾਈ ਦਾ ਹੁਣ
ਹੋਰ ਸਿੰਦਾ ਠੀਕ ਹੈ ਫਿਰ ਵਿਚਾਰੀ?
ਫਿਰ ਦੁਕਾਨ ਦਾ ਤੂੰ ਮੈਨੂੰ
ਕੰਮ ਵਧੀਆ ਅੱਕ ਲਾ ਛੁੱਟੀ ਛੁੱਟੀ ਉਹਦੀ।
ਦੁਕਾਨ ਹਜੇ ਦੇਖੋ ਆਈ ਲਮਕਾ ਠਮਕੀ ਹੋਈ ਪਈ ਆ ਹੁਣ।
ਹਾਂ, ਵਿੱਚ ਦੀ ਇੱਕ ਹਫ਼ਤੇ ਦਾ ਹਫ਼ਤੇ ਦੇ ਮਿਲ ਜਾਂਦਾ, ਇੱਕ
ਹੁਣ ਐਤਕੀ
ਹੋ ਜਾਂਦਾ
ਹਫ਼ਤੇ ਪੰਜ।
ਨਾ ਨਾ ਹੁਣ ਫਿਰ ਸਰੀਰ ਹੀ
ਚੱਲ ਵਧੀਆ
ਚਲ ਛੁੱਟੀ ਰੈਸਟ ਜੀ ਹੋ ਜਾਂਦੀ ਹੈ ਨਾ।
ਉਹ ਕਰੀ ਕਿੱਥੋਂ
ਹੋਰ ਫਿਰ ਇੰਨਾ ਲਗਾਤਾਰ ਕੰਮ ਵੀ ਕਰਨਾ ਪੈਂਦਾ ਹੋਰ।
ਹਾਂ, ਘੁੰਮ ਫਿਰ ਆਉਂਦਾ ਥੋੜਾ ਬਹੁਤਾ, ਆਪਦੇ ਸਰੀਰ ਨੂੰ ਵੀ ਰੈਸਟ ਹੋ ਜਾਂਦੀ
ਸਾਰਾ ਹੀ ਮੁੰਡੇ ਨੂੰ
ਹਾਂ।
ਹੈਗੀ, ਨਹੀਂ ਵਿੱਚ ਦੀ ਨਹੀਂ ਰੈਸਟ ਹੁੰਦੀ।
ਨਹੀਂ, ਮੁੰਡਾ ਬਾਈ ਦਾ ਤੇ ਭਾਬੀ ਦੀ ਮਦਦ ਕਰਦਾ, ਉਹ ਤਾਂ ਪੈਂਦਾ ਵੀ ਇਹਨਾਂ ਕੋਲ ਹੀ ਆ।
ਹੋਰ ਲੈ ਚਲੋ ਵੀ ਚੱਲੀਏ, ਤੈਨੂੰ ਤਾਂ ਕਹਿ ਕੇ ਗਏ ਅਸੀਂ ਤਿੰਨ ਵਜੇ ਨੂੰ ਮੁੜ ਆਵਾਂਗੇ।
ਤੇ ਉਹ ਬਾਈ ਜਦੋਂ ਮੈਂ ਉੱਧਰ ਵੜ ਵੜਦਾ ਹੁਣ ਲਾਉਂਦਾ
ਥੋੜਾ ਬਹੁਤਾ ਕੰਮ ਤਾਂ ਕਰ ਲੈਣਗੇ, ਮੱਝਾਂ ਹੀ ਸਾਂਭਣਗੇ ਕਿ ਹੋਰ ਵੀ ਕਰ ਲੈਣਗੇ?
ਹੋਰ ਤਾਂ ਕੀ, ਬਸ ਮੱਝਾਂ ਨੂੰ ਪਿਆ ਦਿੰਦਾ, ਦਾਲ ਰੋਟੀ ਦਾ ਤਾਂ ਚੱਲ ਨਿਬੇੜ ਲਵਾਂਗੇ ਫਟਾਫਟ, ਇੱਕ ਪਾਸੇ
ਡੈਡੀ ਵੀ ਆਹ ਦਰਦ ਦਰਦੀ ਦਾ ਵਾਲਾ ਕਰਦਾ।
ਗੈਸ ਹੀ ਕਰਨਾ ਨਾ ਤਾਂ।
ਦੂਜਾ ਸਬਜ਼ੀ ਬਣਾ ਕੇ। ਹਾਂ।
ਚਲੋ ਵਧੀਆ ਭਾਈ, ਮਹਾਰਾਜ ਨੇ ਬਾਈ ਚਲੋ
ਹਾਂ,
ਚਲੋ ਜੀ,
ਠੀਕ ਆ।
ਭਾਬੀ, ਹੁਣ ਆਪਾਂ ਤੋਰੀਏ ਇਹਨਾਂ ਨੂੰ,
ਹੋਰ
ਇਹ ਨਹੀਂ ਰਹਿੰਦਾ ਫਿਰ ਵਿਚਾਰਾ ਹਨਾ।
ਫਿਰ ਆਪਾਂ ਵੀ ਆਪਣੇ ਕੰਮ ਕਰਨੇ ਨੇ।
ਸੋਨੇ ਵੀ ਖਾਣੀ ਆ ਰੋਟੀ। ਕੋਈ ਨਾ, ਬਸ ਬਹਿ ਜਾਂਦੇ ਨੇ
ਉਹ ਕੁੜੀ ਦਾ ਪਾਸ ਨੂੰ ਮਾਰਿਆ ਕਰ ਗਾਹਾਂ ਜਾ ਕੇ ਮੂੰਹ ਕਰ।
ਨਾ, ਬਸ ਉਹ ਮੂਰੇ ਹੋ ਜਾਣ, ਤਿੰਨ ਹੀ ਆਵਾਂਗੇ ਭੂਆ ਮੰਗਰ, ਉਹਦੇ ਮੂਰੇ ਟੱਪ ਗਈ।
ਹਾਂ।
ਲੈ ਜੀ ਸਿੰਮੂ।
ਉਹ ਸੌਂਦੀ ਨਹੀਂ।
ਲਓ ਜੀ, ਸਾਰਾ ਕੱਪੜਾ ਲੀੜਾ ਪਾ ਲਿਆ ਸੀ ਆਪਦਾ?
ਅੱਛਾ,
ਇਹ ਫਿਰ ਸਕੂਲ ਕਦੋਂ ਜਾਊ Rajwinder?
ਹਾਂ, ਪਾ ਲੈ।
ਤੜਕੇ ਭੂਆ ਉਧਰੋਂ ਉੱਥੋਂ ਹੀ ਤੋਰ ਦਾਂਗੇ।
ਉਹ ਤਾਂ ਉੱਥੇ ਹੀ ਤੋੜ ਦੇਂਗੀ।
ਹਾਂ ਹਾਂ, ਠੀਕ ਹੈ ਭੈਣੇ, ਚੰਗਾ। ਹਾਂ ਹਾਂ, ਚੰਗਾ ਭੂਆ। ਚਲੋ ਵੀ, ਲਓ ਰੱਬ ਦਾ ਨਾਮ।
ਆ ਇਧਰੋਂ ਕੱਢ ਜਾਣਾ ਵੀ ਦੂਰ ਹੈਗਾ।
ਉਹ ਮੂਰੇ ਵਾਗੀ ਹੋਰ
ਹਾਂ, ਫੜ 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 ਆ ਬੈ।
ਇੱਕ ਦਿਨ ਬਾਹਰ ਆਵਾਜ਼ ਪਈ ਤੇ ਤੜਕੇ ਮੈਂ ਜਮੀ ਘੂਰ ਕੇ ਜੇ ਚੰਗਾਈ ਤੇ ਮੜੀ ਜੀ ਕੱਪੜੇ ਵਾਲੀ ਹੋਈ ਪਈ ਹੈ। ਉਰੇ ਤੇ ਸਬਰ ਰੱਖ ਲਿਆ ਕਰ।
ਓਏ ਆ ਛੋਟ
ਹੂੰ, ਮੂਰੇ ਹੁਣ ਇਹਦਾ ਦੱਸ ਕੀ ਹੈ।
ਮੁਰੇ ਵੀ ਥਾਣਾ ਹੁੰਦੇ ਨੇ। ਕੱਟੀ ਬਾ- ਦੇਖ ਦੇਖ ਦੇਖੀ,
ਹੋਰ
ਉਹੀ ਦੰਦੀਆਂ ਵੱਢੀ ਜਾਂਦੀ ਨੇ। ਉਹਦੇ ਉਹਦੇ ਉਹਦੇ
ਤੂੰ ਇੰਨਾ ਲੇਟ ਆਇਆ ਸੀ ਘਰੇ, ਤੈਨੂੰ ਟਾਈਮ ਦਾ ਪਤਾ ਹੀ ਨਹੀਂ ਲੱਗਿਆ, ਘੰਟਾ ਆਰਾਮ ਕਰ ਲੈਂਦਾ।
ਦੇਖੀ ਗੱਟੀ, ਦੇਖੀ ਗੱਟੀ, ਦੇਖੀ।
ਉਹ ਹੀ ਮਾਫੀ ਲੱਗੀ ਜਾਂਦੀ ਹੈ।
ਫੋਨ ਲੈਣਾ? ਇੱਧਰ ਜਾ ਕੇ ਫੋਨ ਲੈਣਾ ਲੈਣਾ।
ਹਾਂ, ਬੱਚੀ ਦੇ ਚਾਹ ਦੋ ਵਜੇ ਦਾ ਮੈਂ ਮੂਹਰੇ ਖੜਾ ਸੀ, ਦੋ ਵਜੇ ਦਾ ਉਦੋਂ ਆਇਆ।
ਕੀ ਕਹਿੰਦੀ ਹੈ?
ਪਿੰਦਰ ਨੇ ਫੋਨ ਖੋਲਿਆ।
ਆਹੋ, ਫੋਨ ਪਹਿਲਾਂ ਬਹੁਤ ਘੱਟ ਦੇਖਿਆ। ਕੰਮ ਟੈਸਟ ਹੀ ਨਹੀਂ ਆਏ ਪਏ ਨੇ, ਤੇਰੀ ਮਾਂ ਨੇ ਫੋਨ ਕਰਿਆ, ਯਾਦ ਕਰ ਲੈ।
ਟੈਸਟ ਬੂਟਾ ਵੀ ਲਾਉਣਾ ਹਲੇ। ਓਏ ਛੋਟੂ ਛੋਟੂ, ਡਰੈਸ ਦੇਖੀ ਦੇ ਦੀ, ਡਰੈਸ ਦੇਖੀ ਦੇ ਦੀ।
ਹੈਂ?
ਆਪ ਤਾਂ ਕਹਿੰਦੇ ਤਾਂ ਪਾਉਂਦੀ ਨਹੀਂ।
ਇਹਨੂੰ ਪਤਾ ਲੱਗ ਗਿਆ ਮੇਰੀ, ਉਹਦੇ ਹੱਸਦੇ ਨੇ।
ਇਹ ਭਾਈ ਵੀ ਗਲਤ ਸੀ ਕੁਛ ਤੋਂ ਉਹਦਾ ਕੁਛ ਹੋਰ ਹੀ ਬਣਾ ਦਾ ਜਵਾਕੜੀ ਤਾਂ ਚੋਕਲਾ ਜਾ।
ਸਿਰ ਦੁਖੀ ਜਾਂਦਾ ਇਹਦਾ, ਸਿਰ ਦੁਖਾਉਣਾ ਪਿਆ।
ਕੀ? ਓਏ ਏਸੀ ਦਾ ਫਰਕ ਪਈ ਜਾਂਦਾ। ਇਧਰੋਂ ਗੱਡੀ ਚੋਂ ਇਸ ਕਲਾਸ ਨਿਕਲੇ। ਠੀਕ ਹੈ, ਠੀਕ ਹੈ ਮੇਰੇ।
ਚੱਲ ਇਹਨੂੰ ਕੱਟ ਕੇ ਉੱਤੇ ਧਰ ਦੂੰਗੀ। ਚਲੋ ਜੀ, ਘਰੇ ਆ ਕੇ ਕੱਪੜੇ ਬਦਲਣ ਦਾ ਟਾਈਮ ਨਹੀਂ ਲੱਗਿਆ, ਭੱਜ ਭੱਜ ਕੰਮਾਂ ਨੂੰ ਲੱਗ ਗਏ, ਧਾਰ ਲੇਟ ਹੋ ਗਈ। ਤੇ ਮੈਂ ਤਾਂ ਆਪ ਅੱਜ ਸੰਡੇ ਸੀ, ਕੱਲ੍ਹ ਨੂੰ ਇਹਦਾ ਸਕੂਲ ਲੱਗਣਾ, ਫਿਰ ਇਹਨੂੰ ਹਫ਼ਤਾ ਛੁੱਟੀ ਨਹੀਂ ਸੀ, ਇਹਨੂੰ ਆਉਣ ਸਾਰ ਫਟਾਫਟ ਸਿਰ ਨਵਾਇਆ। ਤੇ ਅੱਜ ਤੁਸੀਂ ਕਰੋ ਇੰਜੋਏ ਬਲੌਗ ਨਾਲ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।